ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjab punjabi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਗੁਰੂ ਅਰਜਨ ਦੇਵ ਜੀ ਦਾ ਦੁਬਾਰਾ ਅੰਮ੍ਰਿਤਸਰ ਆਉਣਾ ਤੇ ਪ੍ਰਿਥੀਏ ਦੀ ਗੁਰੂ ਜੀ ਨਾਲ ਈਰਖਾ ਕਰਨੀ। ਗੁਰੂ ਜੀ ਦੇ ਮੁੜ ਅੰਮ੍ਰਿਤਸਰ ਆਉਣ ਮਗਰੋਂ ਪ੍ਰਿਥੀਆ ਉਹਨਾਂ ਨੂੰ ਪਹਿਲਾਂ ਵਾਂਗ ਹੀ ਦੁੱਖ ਦਿੰਦਾ ਰਿਹਾ। ਪ੍ਰਿਥੀਏ ਦੀ ਬਹੁਤੀ ਈਰਖਾ ਉਸ ਦੀ ਵਹੁਟੀ ਦੇ ਮਿਹਣਿਆਂ ਤਾਅਨਿਆਂ ਕਰਕੇ ਭੜਕੀ ਹੋਈ ਸੀ। ਉਹਨੇ ਆਪਣੇ ਪਤੀ ਨੂੰ ਕਿਹਾ ਕਿ ਮੇਰੇ ਸਵਾਮੀ ਜੀ, ਜੇਕਰ ਤੁਸੀਂ ਆਪਣੇ ਪਿਤਾ ਨੂੰ ਉਹਨਾਂ ਦੀ ਸੇਵਾ ਕਰਕੇ ਪ੍ਰਸੰਨ ਕੀਤਾ ਹੁੰਦਾ ਤਾਂ ਤੁਸੀਂ ਹੁਣ ਗੁਰੂ ਹੁੰਦੇ ਤੇ ਮੈਂ ਗੁਰੂ ਦੀ ਪੂਜਣਯੋਗ ਪਤਨੀ ਹੁੰਦੀ। ਵੱਡਾ ਪੁੱਤਰ ਤਾਂ ਗੱਦੀ ਤੋਂ ਵਾਂਝਿਆ ਰਿਹਾ ਤੇ ਸਭ ਤੋਂ ਛੋਟੇ ਪੁੱਤਰ ਨੇ ਗੁਰਗੱਦੀ ਪ੍ਰਾਪਤ ਕਰ ਲਈ ਤੇ ਸੰਸਾਰ ਉਸ ਨੂੰ ਪੂਜਦਾ ਹੈ। ਸ਼ਹਿਨਸ਼ਾਹ ਤੇ ਬਾਦਸ਼ਾਹ ਉਸ ਨੂੰ ਨਮਸਕਾਰ ਕਰਦੇ ਹੈ। ਦੌਲਤ ਸਦਾ ਉਸ ਨੂੰ ਹੀ ਆਉਂਦੀ ਹੈ ਤੇ ਇੱਧਰ ਸਾਡੀ ਕਿਸਮਤ ਸਾਡੇ ਉਲਟ ਹੈ, ਭਾਵ ਕਿ ਸਾਡੇ ਮੰਦੇ ਭਾਗ ਨੇ। ਤੇ ਪ੍ਰਿਥੀਏ ਨੇ ਕਿਹਾ, ਸਭ ਦੌਲਤਾਂ ਤੋਂ ਵੱਡੀ ਦੌਲਤ ਤੇਰੇ ਪਾਸ ਤੇਰਾ ਪੁੱਤਰ ਮਿਹਰਬਾਨ ਹੈ। ਜਦੋਂ ਜਵਾਨ ਹੋਵੇਗਾ ਤਾਂ ਉਸ ਨੂੰ ਗੁਰਿਆਈ ਮਿਲੇਗੀ। ਗੁਰੂ ਅਰਜਨ ਦੇਵ ਜੀ ਦਾ ਆਪਣਾ ਕੋਈ ਪੁੱਤਰ ਨਹੀਂ ਤੇ ਉਹਨਾਂ ਦਾ ਇਹ ਰੌਣਕ ਮੇਲਾ ਕੇਵਲ ਥੋੜ੍ਹੇ ਦਿਨਾਂ ਲਈ ਹੈ। ਗੁਰੂ ਜੀ ਦੇ ਘਰੋਂ ਸ਼੍ਰੀ ਮਾਤਾ ਗੰਗਾ ਜੀ ਨੇ ਇਹ ਗੱਲ ਕਿਤਿਓਂ ਸੁਣ ਲਈ। ਉਹਨਾਂ ਨੇ ਸਾਰੀ ਗੱਲ ਗੁਰੂ ਜੀ ਨੂੰ ਦੱਸੀ। ਗੁਰੂ ਮਹਾਰਾਜ ਨੇ ਮਾਤਾ ਜੀ ਨੂੰ ਕਿਹਾ ਕਿ ਤੁਸੀਂ ਇਸ ਗੱਲਬਾਤ ਬਹੁਤਾ ਧਿਆਨ ਨਾ ਕਰੋ, ਸਗੋਂ ਸਤਨਾਮ ਦਾ ਜਾਪ ਕਰੀ ਚੱਲੋ। ਕਿ ਹੇ ਭਲੀਏ ਲੋਕੇ, ਜੇਕਰ ਕਰਮੋਂ ਦੀ ਈਰਖਾ ਤੇ ਹੰਕਾਰ ਤੈਨੂੰ ਚੰਗੇ ਵੀ ਨਹੀਂ ਲੱਗਦੇ ਤਾਂ ਵੀ ਤੂੰ ਉਹਦੇ ਵਾਂਗ ਈਰਖਾ ਤੇ ਹੰਕਾਰ ਨਾ ਕਰ। ਜੇਕਰ ਕੋਈ ਘੱਟੇ ਦੀ ਮੁੱਠੀ ਚੰਦਰਮਾ ਤੇ ਸੁੱਟੇ ਤਾਂ ਉਹ ਚੰਦਰਮਾ ਤੱਕ ਨਹੀਂ ਪਹੁੰਚਦੀ, ਸਗੋਂ ਸਿੱਟਣ ਵਾਲੇ ਉੱਤੇ ਆ ਕੇ ਪਵੇਗੀ। ਜੇਕਰ ਤੁਹਾਡੀ ਜਠਾਣੀ ਨੇ ਤੁਹਾਨੂੰ ਕੁਵਚਨ ਬੋਲੇ ਹੈ ਤਾਂ ਤੁਸੀਂ ਉਹਨਾਂ ਨੂੰ ਜਰੋ। ਸ਼ੇਖ ਫਰੀਦ ਜੀ ਨੇ ਵੀ ਕਿਹਾ, ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਭਲੇ ਸਭ ਕੁਛ ਪਾਏ। ਮਾਤਾ ਗੰਗਾ ਜੀ ਨੇ ਪੁੱਤਰ ਲਈ ਵਰ ਪ੍ਰਾਪਤ ਕੀਤਾ ਤਾਂ ਮਾਤਾ ਸ਼੍ਰੀ ਗੰਗਾ ਜੀ ਕਹਿਣ ਲੱਗੇ, ਭਾਵੇਂ ਆਪ ਦਾ ਉਪਦੇਸ਼ ਬਹੁਤ ਹੀ ਚੰਗਾ ਹੈ, ਪਰ ਮੇਰਾ ਸੁਹਾਗ ਤਾਂ ਹੀ ਸਫਲ ਤੇ ਖੁਸ਼ੀ ਦੇਣ ਵਾਲਾ ਹੋਵੇਗਾ ਜੇਕਰ ਆਪ ਕਿਰਪਾ ਕਰਕੇ ਪੁੱਤ ਦਾ ਦਾਨ ਦਿਓ। ਹੇ ਮਹਾਰਾਜ, ਜੋ ਆਪ ਦੀ ਸ਼ਰਨ ਲੈਂਦੇ ਆ ਉਹ ਇਸ ਜੀਵਨ ਵਿੱਚ ਸੁੱਖ ਤੇ ਅਗਾਂਹ ਲਈ ਮੁਕਤੀ ਪ੍ਰਾਪਤ ਕਰਦੇ ਹੈ। ਜੇਕਰ ਆਪ ਆਪਣੀ ਦਾਸੀ ਨੂੰ ਪੁੱਤਰ ਦਾਨ ਨਾ ਕਰੋਗੇ ਤਾਂ ਇਹ ਗੱਲ ਚੰਗੀ ਨਹੀਂ। ਆਪਣੇ ਸਿੱਖਾਂ ਨੂੰ ਨਿਮਰਤਾ ਦੀ ਸਿੱਖਿਆ ਦੇਣ ਹਿੱਤ ਗੁਰੂ ਜੀ ਨੇ ਮਾਤਾ ਜੀ ਨੂੰ ਬਾਬਾ ਬੁੱਢਾ ਜੀ ਕੋਲ ਜਾਣ ਲਈ ਕਿਹਾ ਕਿ ਉਹਨਾਂ ਪਾਸ ਜਾ ਕੇ ਇਸ ਦਾਤ ਦੀ ਪ੍ਰਾਪਤੀ ਲਈ ਅਰਦਾਸ ਕਰੋ ਤੇ ਉਹਨਾਂ ਨੂੰ ਹੁਕਮ ਕੀਤਾ ਕਿ ਜੇ ਤੁਸੀਂ ਸੱਚਮੁੱਚ ਪੁੱਤਰ ਦੀ ਇੱਛਾ ਕਰਦੇ ਹੋ ਤਾਂ ਭਾਈ ਬੁੱਢਾ ਜੀ ਪਾਸ ਜਾ ਕੇ ਉਹਨਾਂ ਦੀ ਸੇਵਾ ਕਰੋ, ਜਿਹੜੇ ਬਾਬਾ ਨਾਨਕ ਦੇਵ ਜੀ ਦੇ ਸਮੇਂ ਦੇ ਪੁਰਾਤਨ ਸਿੱਖ ਨੇ ਤੇ ਉਹ ਬੀੜ ਵਿੱਚ ਰਹਿੰਦੇ ਨੇ।
ਉਹ ਨਿਰਮਾਣ ਪੁਰਸ਼ ਨੇ, ਉਹ ਬਾਲਣ ਤੇ ਘਾਹ ਢੋਂਦੇ ਨੇ ਤੇ ਸਾਡੇ ਲੰਗਰ ਵਿੱਚ ਉਹ ਅੰਨ ਭੇਜਦੇ ਨੇ, ਜਿਹੜਾ ਕਿ ਵਾਕਾਂ ਦਾ ਆਪਣਾ ਹਿੱਸਾ ਲੈਣ ਮਗਰੋਂ ਗੁਰੂ ਜੀ ਦਾ ਹੱਕ ਹੁੰਦਾ ਹੈ। ਉਹ ਸਦਾ ਹੀ ਭਜਨ ਬੰਦਗੀ ਵਿੱਚ ਲੱਗੇ ਰਹਿੰਦੇ ਹੈ ਤੇ ਕੇਵਲ ਉਦੋਂ ਹੀ ਪ੍ਰਸ਼ਾਦ ਛਕਦੇ ਹੈ ਜਦ ਗੁਰੂ ਕੇ ਲੰਗਰ ਵਿੱਚ ਉਹਨਾਂ ਨੂੰ ਪ੍ਰਸ਼ਾਦ ਪਹੁੰਚਦਾ ਹੈ। ਜੇਕਰ ਉਹ ਪ੍ਰਸੰਨ ਹੋਏ ਤਾਂ ਤੁਹਾਨੂੰ ਵਰ ਦੇਣਗੇ ਤੇ ਤੁਹਾਡੇ ਘਰ ਪੁੱਤਰ ਹੋਵੇਗਾ। ਵਾਹਿਗੁਰੂ ਆਪਣੇ ਸੰਤਾਂ ਦੇ ਕਾਰਜ ਰਾਸ ਕਰਦਾ ਹੈ। ਦੂਜੇ ਦਿਨ ਗੁਰੂ ਜੀ ਦੇ ਮਹਿਲ ਬੜੀ ਸਜ-ਧਜ ਨਾਲ ਭਾਈ ਬੁੱਢਾ ਜੀ ਦੇ ਦਰਸ਼ਨਾਂ ਲਈ ਤੁਰ ਪਏ। ਮਾਤਾ ਜੀ ਨੇ ਅੰਮ੍ਰਿਤਸਰ ਦੇ ਚੌਧਰੀਆਂ ਦੀਆਂ ਇਸਤਰੀਆਂ ਆਪਣੀ ਸੇਵਾ ਲਈ ਨਾਲ ਲੈ ਲਈਆਂ। ਉਹਨਾਂ ਦੇ ਰਥਾਂ, ਪਾਲਕੀਆਂ, ਸੁਖਪਾਲਾਂ ਵਿੱਚ ਬੈਠ ਕੇ ਜਾਣ ਦੀ ਇੱਕ ਵਧੀਆ ਜਲੂਸ ਬਣ ਗਿਆ। ਮਾਤਾ ਜੀ ਨਾਲ ਕੇਵਲ ਸੇਵਕ ਤੇ ਦਾਸੀਆਂ ਵੀ ਸੀ ਤੇ ਉਹਨਾਂ ਨੇ ਸੰਤ ਪੁਰਖ ਭਾਈ ਬੁੱਢਾ ਜੀ ਦੀ ਭੇਟਾ ਲਈ ਮਠਿਆਈ ਦੇ ਥਾਲ ਚੁੱਕੇ ਹੋਏ ਸੀ। ਉਹ ਸਾਰੇ ਲੋਢੇ ਵੇਲੇ ਬੀੜ ਵਿੱਚ ਭਾਈ ਬੁੱਢਾ ਜੀ ਦੇ ਸਥਾਨ 'ਤੇ ਪਹੁੰਚੇ। ਜਦੋਂ ਬਾਬਾ ਜੀ ਨੂੰ ਭੁੱਖ ਤੇ ਤ੍ਰੇਹ ਲੱਗੀ ਹੋਈ ਸੀ ਤੇ ਉਹ ਗੁਰੂ ਕੇ ਲੰਗਰ ਵਿੱਚੋਂ ਆਪਣੇ ਪ੍ਰਸ਼ਾਦ ਦੇ ਬਹੁਤ ਜਲਦੀ ਆਉਣ ਦੀ ਆਸ ਵਿੱਚ ਸੀਗੇ। ਜਦ ਭਾਈ ਬੁੱਢਾ ਜੀ ਮਾਤਾ ਜੀ ਦੇ ਨੌਕਰਾਂ ਚਾਕਰਾਂ ਦੀ ਧੂੜ ਨੂੰ ਉੱਡਦੇ ਤੇ ਰਥਾਂ, ਪਾਲਕੀਆਂ, ਕਹਾਰਾਂ ਤੇ ਘੋੜਸਵਾਰਾਂ ਨੂੰ ਬੜੀ ਤੇਜ਼ੀ ਨਾਲ ਨੇੜੇ ਆਉਂਦਿਆਂ ਵੇਖਿਆ ਤਾਂ ਉਹ ਕਹਿਣ ਲੱਗੇ ਕਿ ਅੰਮ੍ਰਿਤਸਰ ਵਿੱਚ ਭਾਜੜ ਪੈ ਗਈ ਹੈ ਕਿ ਉੱਥੋਂ ਦੇ ਲੋਕੀ ਸ਼ਹਿਰ ਤਿਆਗ ਕੇ ਇੱਥੇ ਆਸਰਾ ਲੈਣ ਲਈ ਆ ਰਹੇ ਹੈ। ਜਦ ਮਾਤਾ ਜੀ ਨੂੰ ਭਾਈ ਬੁੱਢਾ ਜੀ ਦੀ ਇਸ ਹੈਰਾਨੀ ਦਾ ਪਤਾ ਲੱਗਾ ਤਾਂ ਬੜੇ ਵਿਆਕੁਲ ਹੋਏ ਤੇ ਕਹਿਣ ਲੱਗੇ ਕਿ ਉਹਨਾਂ ਦੀ ਇਹ ਯਾਤਰਾ ਨੇ ਵਰ ਦੀ ਥਾਂ ਸਗੋਂ ਸ਼ਰਾਪ ਲੈ ਲਿਆ। ਮਾਤਾ ਜੀ ਨੇ ਬਾਬਾ ਜੀ ਨੂੰ ਨਮਸਕਾਰ ਕਰਕੇ ਉਹਨਾਂ ਅੱਗੇ ਸਵਾਦਲੇ ਭੋਜਨ ਰੱਖੇ ਜਿਹੜੇ ਕਿ ਉਹ ਲੈ ਕੇ ਆਏ ਸੀ ਤੇ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਨੇ, ਉਹਨਾਂ ਦੇ ਬਚਨ ਸੁਣੇ ਨੇ ਤੇ ਉਹਨਾਂ ਦੀ ਸੇਵਾ ਵੀ ਕੀਤੀ ਹੈ। ਅਸੀਂ ਆਪ ਜੀ ਦਾ ਆਦਰ ਕਰਦੇ ਹਾਂ। ਆਪ ਬੜੇ ਸਤਿਕਾਰਯੋਗ ਹੋ। ਗੁਰੂ ਜੀ ਨੇ ਮੈਨੂੰ ਆਪ ਦੀ ਸੇਵਾ ਵਿੱਚ ਭੇਜਿਆ ਕਿ ਆਪ ਦੇ ਵਰ ਨਾਲ ਮੈਨੂੰ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਵੇਗੀ। ਤਾਂ ਭਾਈ ਬੁੱਢਾ ਜੀ ਕਹਿਣ ਲੱਗੇ ਕਿ ਪੂਜਣਯੋਗ ਮਾਤਾ ਜੀ, ਮੈਂ ਤਾਂ ਕੇਵਲ ਇੱਕ ਘਾਹ ਕੱਟਣ ਵਾਲਾ ਆਪ ਦੇ ਘਰ ਦਾ ਸੇਵਕ ਹਾਂ। ਜੇਕਰ ਉਹ ਸ਼ਕਤੀ ਜੋ ਆਪ ਖਿਆਲ ਕਰਦੇ ਹੋ ਮੇਰੇ ਵਿੱਚ ਹੁੰਦੀ ਤਾਂ ਮੈਂ ਘਾਹ ਕਿਉਂ ਖੋਦਦਾ ਤੇ ਗੁਰੂ ਕੇ ਤਬੇਲੇ ਵਿੱਚ ਝਾੜੂ ਕਿਉਂ ਦਿੰਦਾ। ਇਹ ਗੁਰੂ ਜੀ ਆਪ ਹੀ ਨੇ ਜੋ ਸਭ ਦੀਆਂ ਇੱਛਾਵਾਂ ਪੂਰੀਆਂ ਕਰਦੇ ਨੇ, ਜੋ ਅਦਭੁਤ ਸ਼ਕਤੀ ਦਾ ਸਮੁੰਦਰ ਨੇ। ਜੇਕਰ ਉਹ ਮੈਨੂੰ ਹਟਾ ਦੇਣ ਤਾਂ ਵੀ ਮੈਨੂੰ ਸੰਤੋਖ ਕਰਨਾ ਚਾਹੀਦਾ ਹੈ। ਇਹ ਸਵਾਦਲੇ ਭੋਜਨ ਜੋ ਤੁਸੀਂ ਮੇਰੇ ਲਈ ਲੈ ਕੇ ਆਏ ਹੋ, ਮੈਂ ਇਹਨਾਂ ਦੇ ਯੋਗ ਨਹੀਂ। ਇਹ ਕੇਵਲ ਗੁਰੂ ਜੀ ਨੂੰ ਹੀ ਸ਼ੋਭਦੇ ਨੇ। ਜੇ ਆਪ ਸਮਝਦੇ ਹੋ ਕਿ ਮੈਂ ਇਹਨਾਂ ਨੂੰ ਛਕ ਲਵਾਂ ਤਾਂ ਮੇਰੇ ਪਾਸੋਂ ਸੇਵਾ ਦੀ ਆਸ ਨਾ ਰੱਖੋ।
ਜੇਕਰ ਮੈਂ ਇਹ ਆਹਾਰ ਕਰਾਂ ਤਾਂ ਮੈਨੂੰ ਮਗਰੋਂ ਘਾਹ ਖੋਤਣ ਦਾ ਖ਼ਿਆਲ ਕਿਵੇਂ ਆ ਸਕਦਾ ਹੈ? ਜੇਕਰ ਆਪ ਮੈਥੋਂ ਮਜ਼ਦੂਰੀ ਕਰਵਾਉਣੀ ਚਾਹੁੰਦੇ ਹੋ ਤਾਂ ਮੈਂ ਆਪ ਦਾ ਗੋਲਾ, ਪਰ ਇਹ ਸਵਾਦਲੇ ਭੋਜਨ ਲੈ ਜਾਓ। ਮਾਤਾ ਜੀ ਨੇ ਹੋਰ ਅਰਦਾਸਾਂ ਤੇ ਬੇਨਤੀਆਂ ਕੀਤੀਆਂ, ਪਰ ਸਭ ਨਿਸਫਲ ਗਈਆਂ। ਉਹਨਾਂ ਨੂੰ ਨਿਰਾਸ਼ ਤੇ ਨਿੰਮੋਝਾਣੇ ਹੋ ਕੇ ਗੁਰੂ ਜੀ ਪਾਸ ਮੁੜਨਾ ਪਿਆ। ਜਦ ਗੁਰੂ ਜੀ ਨੇ ਮਾਤਾ ਜੀ ਨਾਲ ਉੱਥੇ ਵਰਤੀ ਗੱਲਬਾਤ ਸੁਣੀ, ਤਾਂ ਗੁਰੂ ਜੀ ਹੋਰ ਉਪਦੇਸ਼ ਕਰਨ ਲੱਗੇ, ਸੰਤ ਤੇ ਸਤਿਗੁਰ ਵਿਖਾਵੇ ਨਾਲ ਪ੍ਰਸੰਨ ਨਹੀਂ ਹੁੰਦੇ। ਜੇਕਰ ਤੁਸੀਂ ਉਹਨਾਂ ਪਾਸੋਂ ਕਿਸੇ ਗੱਲ ਦੀ ਇੱਛਾ ਕਰਦੇ ਹੋ ਤਾਂ ਕਦੇ ਵੀ ਵੱਡੇ ਬਣ ਕੇ ਨਾ ਵਿਖਾਵੋ। ਤੇ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਫਲਤਾ ਕਿਵੇਂ ਹੋਵੇਗੀ। ਪਿਆਰ ਨਾਲ ਆਟਾ ਪੀਹੋ, ਆਟੇ ਨੂੰ ਆਪ ਗੁੰਨੋ, ਆਪ ਰੋਟੀਆਂ ਪਕਾਓ ਤੇ ਨਾਲ ਗੰਢੇ ਰੱਖੋ। ਫਿਰ ਸੰਘਣੀ ਲੱਸੀ ਸਿਰ 'ਤੇ ਧਰ ਕੇ ਰੋਟੀਆਂ ਲੈ ਕੇ ਭਾਈ ਬੁੱਢਾ ਜੀ ਕੋਲ ਜਾਓ। ਇੱਕ ਜ਼ਿਮੀਂਦਾਰ ਇਸਤਰੀ ਵਾਂਗ ਬਸਤਰ ਪਾ ਕੇ ਇਕੱਲੇ ਪੈਰੀਂ ਤੁਰ ਕੇ ਜਾਓ। ਇਸ ਤਰ੍ਹਾਂ ਤੁਸੀਂ ਉਹਨਾਂ ਪਾਸੋਂ ਵਰ ਪ੍ਰਾਪਤ ਕਰ ਸਕੋਗੇ। ਗੁਰੂ ਜੀ ਦੇ ਮਹਿਲ ਮਹਾਰਾਜ ਦੇ ਉਪਦੇਸ਼ ਅਨੁਸਾਰ ਦੂਜੇ ਦਿਨ ਬਿਨਾਂ ਟਹਿਲ ਵਾਲਿਆਂ ਦੇ ਭਾਈ ਬੁੱਢਾ ਜੀ ਪਾਸ ਗਏ। ਮਾਤਾ ਜੀ ਨੇ ਵੇਖਿਆ ਕਿ ਪਹਿਲਾਂ ਵਾਂਗ ਹੀ ਉਹਨਾਂ ਨੂੰ ਭੁੱਖ ਲੱਗੀ ਹੋਈ ਹੈ ਤੇ ਉਹ ਪ੍ਰਸ਼ਾਦੇ ਨੂੰ ਉਡੀਕ ਰਹੇ ਹੈ। ਭਾਈ ਬੁੱਢਾ ਜੀ ਮਾਤਾ ਜੀ ਨੂੰ ਵੇਖ ਕੇ ਵਿਚਾਰ ਕਰਨ ਲੱਗੇ, ਜੇਕਰ ਮਾਂ ਪੁੱਤਰ ਦੀ ਸਾਰ ਨਾ ਲਵੇ ਤਾਂ ਹੋਰ ਕੌਣ ਲਵੇ? ਉਹ ਮੇਰੇ ਲਈ ਮੇਰਾ ਪ੍ਰਸ਼ਾਦਾ ਲੈ ਆਏ ਹੈ। ਮੈਨੂੰ ਪ੍ਰਸ਼ਾਦੇ ਦੀ ਡਾਢੀ ਲੋੜ ਹੈ। ਮੈਂ ਕੱਲ੍ਹ ਉਹਨਾਂ ਨੂੰ ਮੋੜ ਕੇ ਭੁੱਲ ਕੀਤੀ ਸੀ, ਪਰ ਉਹਨਾਂ ਮੇਰੀ ਭੁੱਲ ਨੂੰ ਬਖਸ਼ ਦਿੱਤਾ। ਆਓ ਮਾਤਾ ਜੀ, ਜੋ ਕੁਝ ਤੁਸੀਂ ਲਿਆਂਦਾ ਮੈਨੂੰ ਦੇ ਦਿਓ। ਭਾਈ ਬੁੱਢਾ ਜੀ ਜਦੋਂ ਪ੍ਰਸ਼ਾਦਾ ਛਕ ਰਹੇ ਸੀ ਤਾਂ ਉਹ ਕਹਿਣ ਲੱਗੇ, ਗੁਰੂ ਜੀ ਆਪ ਭੰਡਾਰ ਦੇ ਮਾਲਕ ਹੈ, ਪਰ ਮੈਨੂੰ ਖੋਲ੍ਹਣ ਦਾ ਹੁਕਮ ਮਿਲਿਆ। ਜਿਸ ਤਰ੍ਹਾਂ ਤੁਸੀਂ ਮੈਨੂੰ ਮੇਰਾ ਮਨ ਭਾਉਂਦਾ ਪ੍ਰਸ਼ਾਦਾ ਦਿੱਤਾ, ਇਸੇ ਤਰ੍ਹਾਂ ਤੁਹਾਨੂੰ ਮਨ ਭਾਉਂਦਾ ਪੁੱਤਰ ਮਿਲੇਗਾ। ਉਹ ਬੜਾ ਸੁੰਦਰ ਤੇ ਸੂਰਮਾ ਹੋਵੇਗਾ। ਮੀਰੀ ਪੀਰੀ ਦਾ ਮਾਲਕ ਹੋਵੇਗਾ। ਬਲੀ ਸ਼ਿਕਾਰੀ ਬਣੇਗਾ, ਸ਼ਾਹੀ ਘੋੜਿਆਂ ਦੀ ਸਵਾਰੀ ਕਰੇਗਾ, ਦੋ ਤਲਵਾਰਾਂ ਧਾਰਨ ਕਰੇਗਾ, ਯੁੱਧ ਵਿੱਚ ਬਲੀ ਹੋਵੇਗਾ ਤੇ ਮੁਗਲਾਂ ਨੂੰ ਕੁਚਲੇਗਾ। ਹਰ ਇੱਕ ਬੁਰਕੀ ਜੋ ਭਾਈ ਬੁੱਢਾ ਜੀ ਛਕਦੇ ਸੀ ਤੇ ਨਾਲ ਉਹ ਮਾਤਾ ਜੀ ਦੇ ਔਲਾਦ ਨੂੰ ਵਰ ਦਿੰਦੇ ਸੀ ਤੇ ਕਹਿੰਦੇ ਸੀ, ਜਿਸ ਤਰ੍ਹਾਂ ਮੈਂ ਤੁਹਾਡੇ ਲਿਆਂਦੇ ਹੋਏ ਗੰਢੇ ਤੋੜਦਾ, ਇਸੇ ਤਰ੍ਹਾਂ ਤੁਹਾਡਾ ਪੁੱਤਰ ਆਪਣੇ ਬੈਰੀਆਂ ਦੇ ਸਿਰ ਤੋੜੇਗਾ। ਉਹ ਇੱਕ ਬੜਾ ਯੋਧਾ ਤੇ ਉੱਚ ਪਦਵੀ ਵਾਲਾ ਗੁਰੂ ਬਣੇਗਾ। ਉਸ ਦੀ ਇੱਕ ਪੇਂਡੂ ਗੁਰੂ ਵਾਲੀ ਨਿਮਾਣੀ ਜਿਹੀ ਗੱਦੀ ਨਹੀਂ ਹੋਵੇਗੀ, ਸਗੋਂ ਇੱਕ ਸਜ ਧਜ ਵਾਲਾ ਸ਼ਾਹੀ ਸਿੰਘਾਸਨ ਹੋਵੇਗਾ। ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਪ੍ਰਸ਼ਾਦ ਨਾਲ ਰੱਜ ਕੇ ਪ੍ਰਸੰਨ ਹੋਇਆ, ਇਸੇ ਤਰ੍ਹਾਂ ਤੁਹਾਡਾ ਹਿਰਦਾ ਉਸ ਨੂੰ ਵੇਖ ਕੇ ਆਨੰਦ ਨਾਲ ਭਰਪੂਰ ਹੋ ਜਾਵੇਗਾ। ਇੱਕ ਬਾਲਕ ਨੇ ਠੀਕ ਹੀ ਉਹਨਾਂ ਦੇ ਗਰਭ ਵਿੱਚ ਪ੍ਰਵੇਸ਼ ਕੀਤਾ, ਜਿਸ ਦਾ ਨਾਮ ਮਗਰੋਂ ਹਰਗੋਬਿੰਦ ਜੀ ਰੱਖਿਆ ਗਿਆ।
ਤੇ ਇਸ ਗੱਲ ਦੀ ਯਾਦ ਵਿੱਚ ਹਰ ਸਾਲ ਬੀੜ ਵਿੱਚ ਜਿੱਥੇ ਭਾਈ ਬੁੱਢਾ ਜੀ ਰਹਿੰਦੇ ਹੈ, ਉੱਥੇ ਮੇਲਾ ਲੱਗਦਾ ਹੈ। ਜਦ ਗੁਰੂ ਜੀ ਨੇ ਮਾਤਾ ਸ਼੍ਰੀ ਗੰਗਾ ਪਾਸੋਂ ਉਹਨਾਂ ਦੇ ਘਰ ਆਉਣ 'ਤੇ ਸੁਣਿਆ ਕਿ ਭਾਈ ਬੁੱਢਾ ਜੀ ਨੇ ਕਿਰਪਾਲਤਾ ਦੁਆਰਾ ਉਹਨਾਂ ਦੀ ਆਓ ਭਗਤ ਕੀਤੀ ਹੈ, ਤਾਂ ਗੁਰੂ ਮਹਾਰਾਜ ਕਹਿਣ ਲੱਗੇ, ਜੇ ਸੰਤ ਪੁਰਸ਼ ਚਾਹੁਣ ਤਾਂ ਉਹ ਕੰਗਾਲ ਨੂੰ ਰਾਜਾ ਬਣਾ ਸਕਦੇ ਹੈ, ਸੱਖਣੇ ਨੂੰ ਭਰ ਸਕਦੇ ਹੈ ਤੇ ਘਾਹ ਦੇ ਤੀਲੇ ਉੱਤੇ ਪਹਾੜ ਨੂੰ ਟਿਕਾ ਸਕਦੇ ਹੈ। ਬਾਬਾ ਬੁੱਢਾ ਜੀ ਤਪੱਸਿਆ ਦੇ ਅਵਤਾਰ ਨੇ ਤੇ ਆਤਮਿਕ ਗਿਆਨ ਤੇ ਗੁਣਾਂ ਦੀ ਖਾਨ ਨੇ। ਉਹਨਾਂ ਨੇ ਸਾਦਗੀ ਤੇ ਭਗਤੀ ਵਿੱਚ ਆਪਣੇ ਆਪ ਨੂੰ ਅਜਿਹਾ ਉੱਚਾ ਕਰ ਲਿਆ ਕਿ ਉਹ ਸੂਰਜ ਤੇ ਚੰਦਰਮਾ ਵਾਂਗ ਅਦੁੱਤੀ ਨੇ ਤੇ ਉਹ ਪਾਰਸ ਵਾਂਗ ਨੇ। ਉਹਨਾਂ ਨੇ ਕੋਈ ਧਾਰਮਿਕ ਭੇਸ ਧਾਰਨ ਨਹੀਂ ਕੀਤਾ ਤੇ ਨਾ ਹੀ ਉਹਨਾਂ ਨੇ ਕੋਈ ਪਖੰਡ ਕੀਤਾ। ਉਹਨਾਂ ਨੇ ਸਭ ਇੱਛਾਵਾਂ ਤੇ ਇੰਦਰੀਆਂ ਨੂੰ ਜਿੱਤਿਆ ਹੋਇਆ ਹੈ। ਮਾਤਾ ਗੰਗਾ ਜੀ ਸੁਣੋ, ਸੰਤਾਂ ਦਾ ਬਚਨ ਅਟੱਲ ਹੁੰਦਾ ਹੈ ਤੇ ਵਾਹਿਗੁਰੂ ਸੰਤਾਂ ਦੇ ਵੱਸ ਵਿੱਚ ਹੁੰਦਾ ਹੈ। ਜਦ ਗੁਰੂ ਜੀ ਨੂੰ ਆਪਣੀ ਸੁਪੁੱਤਨੀ ਦੇ ਗਰਭਵਤੀ ਹੋਣ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਸ਼ਬਦ ਉਚਾਰਨ ਕੀਤਾ, ਅਟਲ ਬਚਨ ਸਾਧੂ ਜਨਾ ਸਭ ਮਾਹਿ ਪ੍ਰਗਟਾਇਆ, ਜਿਸ ਜਨ ਹੋਆ ਸਾਧ ਸੰਗ ਤਿਸ ਭੇਟੇ ਹਰਿ ਪਾਇਆ। ਇਹ ਪ੍ਰਤੀਤ ਗੋਬਿੰਦ ਕੀ ਜਪ ਹਰਿ ਸੁਖ ਪਾਇਆ, ਅਨੇਕ ਬਾਤਾਂ ਸਭ ਕਰੇ ਰਹੇ ਗੁਰੂ ਘਰ ਲੈ ਆਇਆ। ਪ੍ਰਿਥੀਏ ਦਾ ਸੁਲੀ ਖਾਨ ਨੂੰ ਬੁਲਾਉਣਾ। ਜਦ ਪ੍ਰਿਥੀਏ ਦੀ ਇਸਤਰੀ ਕਰਮੋ ਨੇ ਗੁਰੂ ਜੀ ਦੇ ਘਰ ਬੱਚੇ ਦੇ ਗਰਭਵਾਸ ਬਾਰੇ ਸੁਣਿਆ ਤਾਂ ਉਹ ਆਪਣੇ ਪਤੀ ਨਾਲ ਲੜਨ ਲੱਗੀ ਕਿ ਤੂੰ ਇਹ ਝੂਠਾ ਬਚਨ ਕੀਤਾ ਸੀ ਕਿ ਗੁਰੂ ਅਰਜਨ ਦੇਵ ਜੀ ਦੇ ਘਰ ਤਾਂ ਕੋਈ ਔਲਾਦ ਹੀ ਨਹੀਂ ਹੋਵੇਗੀ। ਜਦੋਂ ਭਾਈ ਬੁੱਢਾ ਜੀ ਨੇ ਕਿਹਾ ਕਿ ਅੰਮ੍ਰਿਤਸਰ ਨੂੰ ਭਾਜੜ ਪਈ ਹੈ, ਤਾਂ ਉਹਨਾਂ ਨੂੰ ਕੋਈ ਖਿਆਲ ਨਹੀਂ ਸੀ ਕਿ ਸੱਚਮੁੱਚ ਇੱਕ ਹੋਰ ਤਰ੍ਹਾਂ ਦੀ ਭਾਜੜ ਪਵੇਗੀ, ਜਿਸ ਦੇ ਨਾਲ ਉਹਨਾਂ ਦੇ ਬਚਨ ਅੱਖਰ ਅੱਖਰ ਠੀਕ ਹੋਣਗੇ। ਪ੍ਰਿਥੀਏ ਨੇ ਆਪਣੇ ਪਿੱਤਰ ਸੁਲੀ ਖਾਨ ਨੂੰ, ਜਿਹੜਾ ਕਿ ਹੁਣ ਰਾਜ ਦੇ ਮੱਧ ਨਾਲ ਮੱਤਿਆ ਹੋਇਆ ਸੀ, ਉਹਨੂੰ ਬਰਗਲਾਇਆ ਤੇ ਮਾਮਲਾ ਲੈਣ ਦੇ ਬਹਾਨੇ ਤਕੜੀ ਸੈਨਾ ਨਾਲ ਲਿਜਾ ਅੰਮ੍ਰਿਤਸਰ ਨੂੰ ਲੁੱਟੇ ਤੇ ਗੁਰੂ ਜੀ ਨੂੰ ਭੈਭੀਤ ਕਰੇ। ਗੁਰੂ ਜੀ ਨੇ ਪਹਿਲਾਂ ਹੀ ਵਿਚਾਰ ਕੇ ਕਿ ਸੁਲੀ ਖਾਨ ਲੁੱਟ ਮਾਰ ਕਰੇਗਾ, ਇਸ ਡਰ ਕਰਕੇ ਕਿ ਉਹਨਾਂ ਨੂੰ ਬਿਨਾਂ ਛੇੜਿਆਂ ਹੀ ਦੁੱਖ ਦੇਗਾ, ਅੰਮ੍ਰਿਤਸਰ ਤਿਆਗ ਕੇ ਉੱਥੋਂ ਸੱਤ ਛੇ ਮੀਲ ਦੇ ਫਾਸਲੇ 'ਤੇ ਵਡਾਲੀ ਪਿੰਡ ਜਾ ਟਿਕਾਣਾ ਲੱਭਣ ਦਾ ਵਿਚਾਰ ਕੀਤਾ। ਗੁਰੂ ਜੀ ਲਈ ਖ਼ਤਰਾ ਸਮਝ ਕੇ ਇੱਕ ਸਿਦਕੀ ਸਿੱਖ ਨੇ ਉਹਨਾਂ ਨੂੰ ਪ੍ਰੇਰਨਾ ਕੀਤੀ ਕਿ ਉਹ ਇੱਕ ਬੰਜਰ ਜ਼ਮੀਨ ਵਿੱਚ ਰਹਿਣ। ਉਸ ਬੰਜਰ ਨੂੰ ਸਥਾਨਕ ਬੋਲੀ ਵਿੱਚ ਰੌੜ ਕਰਕੇ ਸੱਦਿਆ ਜਾਂਦਾ ਹੈ ਤੇ ਉਹ ਸਿੱਖ ਦੀ ਆਪਣੀ ਜ਼ਮੀਨ ਸੀ। ਲਿਖਿਆ ਕਿ ਗੁਰੂ ਜੀ ਦੇ ਉੱਥੇ ਜਾਣ ਮਗਰੋਂ ਉਹ ਜ਼ਮੀਨ ਹਰੀ ਭਰੀ ਹੋ ਗਈ। ਗੁਰੂ ਜੀ ਦੇ ਇਸ ਓਟ ਵਾਲੇ ਸਥਾਨ ਨੂੰ ਅਜੇ ਵੀ ਗੁਰੂ ਕੀ ਰੌੜ ਕਰਕੇ ਸੱਦਿਆ ਜਾਂਦਾ ਹੈ ਤੇ ਇੱਥੇ ਸੋਹਣੀ ਥਾਂ ਉੱਤੇ ਇੱਕ ਗੁਰਦੁਆਰਾ ਬਣਿਆ ਹੋਇਆ ਹੈ।
ਗੁਰੂ ਜੀ ਨੂੰ ਇਸ ਇਕਾਂਤ ਵਿੱਚ ਬਹੁਤਾ ਚਿਰ ਸ਼ਾਂਤੀ ਨਾਲ ਰਹਿਣ ਦਿੱਤਾ ਗਿਆ। ਵਡਾਲੀ, ਜਿਹੜਾ ਅਸਲ ਵਿੱਚ ਚੰਦੜ ਤੇ ਮਾਨ ਜਾਤ ਦੇ ਲੋਕਾਂ ਨੇ ਵਸਾਇਆ ਸੀ, ਇੱਕ ਰੌਣਕ ਵਾਲਾ ਤੇ ਖੁਸ਼ਹਾਲ ਪਿੰਡ ਹੋ ਗਿਆ ਤੇ ਇਸ ਕਰਕੇ ਲਾਗੇ ਦੇ ਪਿੰਡਾਂ ਦੇ ਵਸਨੀਕ ਉਹਨਾਂ ਨਾਲ ਈਰਖਾ ਕਰਦੇ ਸੀ ਤੇ ਉਹਨਾਂ ਨਾਲ ਲੜਾਈਆਂ ਕਰਦੇ ਸੀ। ਵਡਾਲੀ ਦੇ ਲੋਕੀ ਲੁੱਟ-ਮਾਰ ਦੇ ਸੁਭਾਅ ਵਾਲੇ ਨਾ ਹੋਣ ਕਰਕੇ ਉਹ ਹਾਰ ਗਏ ਤੇ ਆਪਣੀਆਂ ਔਕੜਾਂ ਵਿੱਚ ਇਹ ਸੁਣ ਕੇ ਕਿ ਗੁਰੂ ਜੀ ਦਾ ਡੇਰਾ ਨੇੜੇ ਹੀ ਹੈ, ਉਹਨਾਂ ਦੀ ਸ਼ਰਨ ਲਈ ਤੇ ਬੇਨਤੀ ਕੀਤੀ ਕਿ ਵਿੱਚ ਪੈ ਕੇ ਸਾਡੇ ਵੈਰੀਆਂ ਨੂੰ ਕਹੋ ਸੁਣੋ। ਗੁਰੂ ਜੀ ਨੇ ਗੱਲ ਪ੍ਰਵਾਨ ਕਰ ਲਈ ਤੇ ਵਡਾਲੀ ਦੇ ਲੋਕਾਂ ਨਾਲ ਉਹਨਾਂ ਦੇ ਪਿੰਡ ਚਲੇ ਗਏ ਤੇ ਉੱਥੇ ਚੋਖਾ ਸਮਾਂ ਰਹੇ। ਪ੍ਰਿਥੀਆ ਨਹੀਂ ਚਾਹੁੰਦਾ ਸੀ ਕਿ ਮੈਂ ਸੁਲੀ ਖਾਨ ਦੀ ਪ੍ਰਾਹੁਣਚਾਰੀ ਦਾ ਖਰਚ ਦੇਵਾਂ, ਇਸ ਲਈ ਉਸ ਨੂੰ ਅਗਾਂਹ ਮਿਲਣ ਲਈ ਗਿਆ। ਨਮਸਕਾਰ ਕਰਨ ਦੇ ਮਗਰੋਂ ਸੁਲੀ ਖਾਨ ਬੋਲਿਆ, "ਪ੍ਰਿਥੀ ਚੰਦ, ਤੂੰ ਗੁਰੂ ਦਾ ਸਭ ਤੋਂ ਵੱਡਾ ਪੁੱਤਰ ਹੈਂ, ਤੈਨੂੰ ਗੁਰਿਆਈ ਨਹੀਂ ਮਿਲੀ? ਤੇਰਾ ਸਭ ਤੋਂ ਛੋਟਾ ਭਰਾ, ਜਿਸ ਨੂੰ ਮਿਲੀ ਹੈ, ਉਹ ਕਿੱਥੇ ਹੈ?" ਪ੍ਰਿਥੀਆ ਕਹਿਣ ਲੱਗਾ, "ਹਜ਼ੂਰ, ਮੇਰਾ ਭਰਾ ਅਰਜਨ ਆਪ ਦਾ ਆਉਣਾ ਸੁਣ ਕੇ ਅੰਮ੍ਰਿਤਸਰ ਛੱਡ ਕੇ ਪਤਾ ਨਹੀਂ ਕਿੱਥੇ ਚਲਾ ਗਿਆ।" ਪ੍ਰਿਥੀਏ ਨੇ ਸੁਲੀ ਖਾਨ ਨੂੰ ਭੇਟਾ ਪੇਸ਼ ਕੀਤੀ, ਪਰ ਉਸਨੇ ਲੈਣ ਤੋਂ ਨਾਂਹ ਕਰਤੀ। ਇਹ ਕਿਹਾ ਕਿ ਗੁਰੂ ਪਾਸੋਂ ਭੇਟਾ ਲੈਣ ਦੀ ਥਾਂ ਮੈਨੂੰ ਦੇਣੀ ਬਣਦੀ ਹੈ। ਸੁਲੀ ਪ੍ਰਿਥੀਏ ਨੂੰ ਕਹਿਣ ਲੱਗਾ ਕਿ ਜਦ ਗੁਰੂ ਅਰਜਨ ਵਾਪਿਸ ਆਵੇ ਤਾਂ ਮੈਨੂੰ ਖ਼ਬਰ ਕਰਨੀ ਤੇ ਮੈਂ ਉਸ ਦੀਆਂ ਬੇਕਾਇਦਿਆਂ ਨੂੰ ਰੋਕਣ ਦਾ ਪ੍ਰਬੰਧ ਕਰਾਂਗਾ। ਛੇਹਰਟਾ ਰਚਨਾ। ਜਦ ਗੁਰੂ ਜੀ ਨੂੰ ਪਤਾ ਲੱਗਾ ਕਿ ਵਡਾਲੀ ਵਿੱਚ ਪਾਣੀ ਦੀ ਤੰਗੀ ਹੈ ਤਾਂ ਉਹਨਾਂ ਇੱਕ ਵੱਡਾ ਖੂਹ ਪੁੱਟਣ ਤੇ ਉਸ 'ਤੇ ਛੇ ਹਰਟ ਚਲਾਉਣ ਦਾ ਹੁਕਮ ਦਿੱਤਾ। ਇਸ ਤੋਂ ਬਾਅਦ ਉਸ ਦਾ ਨਾਮ ਛੇਹਰਟਾ ਪੈ ਗਿਆ। ਹਾੜ੍ਹ ਸੁਦੀ ਪੰਚਮੀ ਨੂੰ ਤੇ ਮਾਘ ਸੁਦੀ ਪੰਜ ਬਸੰਤ ਪੰਚਮੀ ਨੂੰ ਸਾਲ ਦੇ ਸਾਲ ਇੱਥੇ ਚੰਗਾ ਮੇਲਾ ਲੱਗਦਾ। ਧੰਨਵਾਦ ਜੀ।